ਅੱਜ ਜਿਵੇਂ ਕਿ ਸਾਡੇ ਨੜਿੰਨਵੇਂ ਸਲੂਨ 'ਚ ਅਤੇ ਇੰਸਟੀਚਿਊਟ 'ਚ ਫੰਕਸ਼ਨ ਸੀਗਾ ਤੀਜ ਸੈਲੀਬ੍ਰੇਸ਼ਨ, ਤੇ ਆਪਾਂ ਇਹਨਾਂ ਦੇ ਬਾਬਾ ਜੀ ਦੇ ਢਾਬੇ ਤੋਂ ਫੂਡ ਆਰਡਰ ਕੀਤਾ। ਬਹੁਤ ਜ਼ਿਆਦਾ ਟੇਸਟੀ ਸੀ ਤੇ ਪੂਰਾ ਘਰ ਵਾਲੀ ਹੀ ਫੀਲ ਦਿੰਦਾ ਸੀਗਾ।
ਅਸੀਂ ਅੱਜ ਬਾਬਾ ਜੀ ਦੇ ਢਾਬੇ ਤੋਂ ਆਰਡਰ ਕੀਤਾ ਸੀ ਸਾਰਾ ਫੂਡ ਰੋਟੀ ਦਾ, ਅਤੇ ਸਾਨੂੰ ਬਹੁਤ ਹੀ ਸਵਾਦ ਲੱਗਾ। ਆਪਣੇ ਘਰ ਵਰ ਵਰਗਾ ਖਾਣਾ ਸੀ, ਬਿਲਕੁਲ ਓਇਲ ਤੋਂ ਬਿਨਾਂ ਸੀ, ਐਨ ਜਿੱਦਾਂ ਅਸੀਂ ਘਰ 'ਚ ਬਣਾਉਂਦੇ ਹਾਂ, ਸਾਫ਼ ਸੁਥਰਾ, ਹਰੇਕ ਚੀਜ਼ ਸਵਾਦ ਸੀ।
ਮਸਾਲਿਆਂ ਤੋਂ ਬਗੈਰ ਸੀ ਤੇ ਬਹੁਤ ਜ਼ਿਆਦਾ ਹਾਈਜੀਨਿਕ ਸੀਗਾ, ਟੇਸਟੀ ਸੀਗਾ, ਮਤਲਬ ਫਲੇਵਰਸ ਪੂਰੇ ਸੀਗੇ।
ਤੇ ਬਾਬਾ ਜੀ ਦੇ ਢਾਬੇ ਤੋਂ ਫੂਡ ਆਰਡਰ ਕੀਤਾ ਔਰ ਬਹੁਤ ਹੀ ਟੇਸਟੀ, ਸਾਫ ਸੁਥਰਾ ਖਾਣਾ, ਬਿਨਾਂ ਮਸਾਲਿਆਂ ਤੋਂ, ਮਤਲਬ ਖਾ ਕੇ ਇੱਦਾਂ ਲੱਗਦਾ ਸੀ ਅਸੀਂ ਘਰ ਵਾਲੀ ਫੀਲਿੰਗ ਆ ਰਹੀ ਸੀ ਪੂਰੀ, ਔਰ ਬਹੁਤ ਅੱਛਾ ਖਾਣਾ ਸੀ।
ਤੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਵਿਆਹ ਸ਼ਾਦੀਆਂ ਦਾ ਸੀਜ਼ਨ ਸਟਾਰਟ ਹੋ ਚੁੱਕਿਆ। ਅਗਰ ਤੁਹਾਨੂੰ ਵਿਆਹ ਸ਼ਾਦੀ ਜਾਂ ਫਿਰ ਕਿਸੇ ਫੰਕਸ਼ਨ ਦੇ ਲਈ ਤੇ ਘਰ ਬੈਠੇ ਤੁਸੀਂ ਖਾਣਾ ਬੁੱਕ ਕਰਾਉਣਾ ਚਾਹੁੰਦੇ ਹੋ ਤਾਂ ਤਾਂ ਤੁਸੀਂ ਬਾਬੇ ਦੇ ਢਾਬੇ ਤੋਂ ਈਜ਼ੀਲੀ ਕਰਵਾ ਸਕਦੇ ਹੋ। ਜਿਹੜਾ ਵੀ ਪਰਸਨ ਬਾਬੇ ਦੇ ਢਾਬੇ ਤੋਂ ਖਾਣਾ ਬੁੱਕ ਕਰਵਾਉਂਦਾ ਹੈ ਤਾਂ ਤਾਂ ਬਾਬੇ ਦੇ ਢਾਬੇ ਤੋਂ ਲੈ ਕੇ ਪੰਜ ਕਿਲੋਮੀਟਰ ਏਰੀਆ ਦੇ ਵਿੱਚ home delivery free of cost ਦਿੱਤੀ ਜਾਵੇਗੀ। ਬਾਬੇ ਦੇ ਢਾਬੇ ਤੇ ਤੁਹਾਨੂੰ ਬ੍ਰੇਕਫਾਸਟ, ਲੰਚ ਤੇ ਡਿਨਰ ਮਿਲਦਾ ਹੈ। ਬ੍ਰੇਕਫਾਸਟ ਦੇ ਵਿੱਚ ਤੁਹਾਨੂੰ ਆਲੂ ਪਰੌਂਠੇ, ਗੋਭੀ ਪਰੌਂਠੇ, ਪਿਆਜ਼ ਵਾਲੇ ਪਰੌਂਠੇ, ਪਨੀਰ ਵਾਲੇ ਪਰੌਂਠੇ, ਮਿਕਸ ਪਰੌਂਠੇ, ਤਵੇ ਤੇ ਤੰਦੂਰੀ ਪਰੌਂਠੇ ਵੀ ਮਿਲਦੇ ਨੇ। ਲੰਚ ਤੇ ਡਿਨਰ ਤੁਸੀਂ ਮੈਨੂ ਅਕੋਰਡਿੰਗ ਕਰ ਸਕਦੇ ਹੋ। ਜੇਕਰ ਤੁਸੀਂ ਲਾਜਵਾਬ ਤੇ ਟੇਸਟੀ ਪਰਾਂਠੇ ਇੰਜੋਏ ਕਰਨਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ ਬਾਬੇ ਦਾ ਸ਼ੁੱਧ ਵੈਸ਼ਨੋ ਢਾਬਾ, ਜੋ ਕਿ ਅੱਡਾ ਉਸ਼ਮਾਨ ਸ਼ਹੀਦ, ਜੀਟੀ ਰੋਡ, ਦਸੂਹਾ ਵਿਖੇ ਸਥਿਤ ਹੈ। ਬਾਬੇ ਦੇ ਢਾਬੇ ਤੋਂ ਅਗਰ ਤੁਸੀਂ ਠੰਡੀ ਲੱਸੀ, ਗੁੜ ਵਾਲੀ ਚਾਹ, ਠੰਡੀ ਖੀਰ ਇੰਜੋਏ ਕਰਨਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ ਬਾਬੇ ਦੇ ਸ਼ੁੱਧ ਵੈਸ਼ਨੋ ਢਾਬੇ ਤੇ, ਜੋ ਕਿ ਅੱਡਾ ਉਸ਼ਮਾਨ ਸ਼ਹੀਦ, ਦਸੂਹਾ ਵਿਖੇ ਸਥਿਤ ਹੈ। ਬਾਬੇ ਦੇ ਢਾਬੇ ਤੋਂ ਤੁਸੀਂ ਬ੍ਰੈਡ ਪਕੌੜੇ, ਮਿਕਸ ਪਕੌੜੇ ਤੇ ਸੈਂਡਵਿਚ ਵੀ ਇੰਜੋਏ ਕਰ ਸਕਦੇ ਹੋ। ਬਾਬੇ ਦੇ ਢਾਬੇ ਦੇ ਸਿਟਿੰਗ ਦਾ ਬਹੁਤ ਵਧੀਆ ਪ੍ਰਬੰਧ ਹੈ, ਫੁੱਲੀ ਏਸੀ ਤੇ ਨੀਟ ਐਂਡ ਕਲੀਨ ਐਨਵਾਇਰਮੈਂਟ ਹੈ। ਇੱਥੇ ਤੁਸੀਂ ਫੈਮਿਲੀ ਦੇ ਨਾਲ, ਬੱਚੇ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ, ਦੋਸਤਾਂ ਮਿੱਤਰਾਂ ਦੇ ਨਾਲ ਬ੍ਰੇਕਫਾਸਟ, ਲੰਚ ਤੇ ਡਿਨਰ ਵੀ ਇੰਜੋਏ ਕਰ ਸਕਦੇ ਹੋ। ਤੇ ਇਸ ਦੇ ਨਾਲ ਹੀ ਇੱਥੇ ਤੁਸੀਂ birthday party, kitty party, ring ceremony ਜਾਂ ਕਿਸੇ ਵੀ ਤਰ੍ਹਾਂ ਦਾ ਫੰਕਸ਼ਨ ਕਰਨਾ ਹੋਵੇ ਤਾਂ ਤਾਂ ਵੀ ਤੁਸੀਂ ਇੱਥੇ ਕਰ ਸਕਦੇ ਹੋ। ਬਾਬੇ ਦੇ ਢਾਬੇ ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਤੇ ਆਓ ਅਸੀਂ ਗੱਲ ਕਰਦੇ ਹਾਂ ਮੈਡਮ ਦੇ ਨਾਲ ਤੇ ਉਹਨਾਂ ਕੋਲ ਜਾਣਦੇ ਕਿ ਬਾਬੇ ਦੇ ਢਾਬੇ ਬਾਰੇ ਕੀ ਕਹਿਣਾ ਚਾਹੁੰਦੇ ਨੇ।
ਅੱਜ ਜਿਵੇਂ ਕਿ ਸਾਡੇ ਨੜਿੰਨਵੇਂ ਸਲੂਨ 'ਚ ਅਤੇ ਇੰਸਟੀਚਿਊਟ 'ਚ ਫੰਕਸ਼ਨ ਸੀਗਾ ਤੀਜ ਸੈਲੀਬ੍ਰੇਸ਼ਨ, ਤੇ ਆਪਾਂ ਇਹਨਾਂ ਦੇ ਬਾਬਾ ਜੀ ਦੇ ਢਾਬੇ ਤੋਂ ਫੂਡ ਆਰਡਰ ਕੀਤਾ। ਬਹੁਤ ਜ਼ਿਆਦਾ ਟੇਸਟੀ ਸੀ ਤੇ ਪੂਰਾ ਘਰ ਵਾਲੀ ਹੀ ਫੀਲ ਦਿੰਦਾ ਸੀਗਾ। ਮਸਾਲਿਆਂ ਤੋਂ ਬਗੈਰ ਸੀ ਤੇ ਬਹੁਤ ਜ਼ਿਆਦਾ ਹਾਈਜੀਨਿਕ ਸੀਗਾ, ਟੇਸਟੀ ਸੀਗਾ, ਮਤਲਬ ਫਲੇਵਰਸ ਪੂਰੇ ਸੀਗੇ।
ਤੇ ਤੁਸੀਂ ਹੋਰਾਂ ਨੂੰ ਵੀ ਰეკਮੈਂਡ ਕਰੋਗੇ ਕਿ ਉਹ ਵੀ ਇੱਥੋਂ ਆਰਡਰ ਕਰਨ?
ਹਾਂਜੀ, ਮੈਂ ਬਾ- ਅ, ਜ਼ਰੂਰ ਬਾਕੀਆਂ ਨੂੰ ਰਿਕਮੈਂਡ ਕਰਾਂਗੀ ਕਿ ਇੱਥੋਂ ਆਰਡਰ ਕਰਨ, ਬਹੁਤ ਟੇਸਟੀ ਤੇ ਘਰ ਵਾਲੀ ਫੀਲ ਸੀਗੀ।
ਅੱਜ ਸਾਡੇ ਇੱਥੇ ਤੀਜ ਦਾ ਫੰਕਸ਼ਨ ਸੀ ਤੇ ਅਸੀਂ ਅੱਜ ਬਾਬਾ ਜੀ ਦੇ ਢਾਬੇ ਤੋਂ ਆਰਡਰ ਕੀਤਾ ਸੀ ਸਾਰਾ ਫੂਡ ਰੋਟੀ ਦਾ, ਤੇ ਸਾਨੂੰ ਬਹੁਤ ਹੀ ਸਵਾਦ ਲੱਗਾ। ਆਪਣੇ ਘਰ ਵਰ- ਵਰਗਾ ਖਾਣਾ ਸੀ, ਬਿਲਕੁਲ ਆਇਲ ਤੋਂ ਬਿਨਾਂ ਸੀ, ਐਨ ਜਿੱਦਾਂ ਅਸੀਂ ਘਰ 'ਚ ਬਣਾਉਂਦੇ ਹਾਂ, ਸਾਫ ਸੁਥਰਾ, ਹਰੇਕ ਚੀਜ਼ ਸਵਾਦ ਸੀ। ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਤੁਸੀਂ ਵੀ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ ਬਾਬਾ ਜੀ ਦੇ ਢਾਬੇ ਤੇ।
ਸਰ, ਤੁਸੀਂ ਹੋਰਾਂ ਨੂੰ ਵੀ ਰეკਮੈਂਡ ਕਰੋਗੇ ਕਿ ਉਹ ਵੀ ਬਾਬਾ ਜੀ ਦੇ ਢਾਬੇ ਤੋਂ ਖਾਣਾ ਆਰਡਰ ਕਰਵਾਉਣ?
ਬਿਲਕੁਲ ਬਿਲਕੁਲ ਜੀ, ਜੇ ਤੁਸੀਂ ਘਰ ਵਰਗਾ ਖਾਣਾ, ਸਾਫ ਸੁਥਰਾ ਖਾਣਾ ਖਾਣਾ ਚਾਹੁੰਦੇ ਹੋ ਤਾਂ ਜ਼ਰੂਰ ਬਾਬਾ ਜੀ ਦੇ ਢਾਬੇ ਤੇ ਵਿਜ਼ਿਟ ਜ਼ਰੂਰ ਕਰੋ।
ਮੈਮ, ਤੁਹਾਨੂੰ ਕਿਵੇਂ ਖਾਣਾ ਲੱਗਾ ਬਾਬੇ ਦਾ ਢਾਬੇ ਦਾ?
ਹਾਂਜੀ, ਜਿਵੇਂ ਕਿ ਸਾਡੇ ਨੜਿੰਨਵੇਂ ਅਕੈਡਮੀ ਦੇ ਵਿੱਚ ਧੀਆਂ ਦਾ ਤਿਉਹਾਰ ਸੀਗਾ ਤੇ ਅਸੀਂ ਬਾਬਾ ਜੀ ਦੇ ਢਾਬੇ ਤੋਂ ਫੂਡ ਆਰਡਰ ਕੀਤਾ ਔਰ ਬਹੁਤ ਹੀ ਟੇਸਟੀ, ਸਾਫ ਸੁਥਰਾ ਖਾਣਾ, ਬਿਨਾਂ ਮਸਾਲਿਆਂ ਤੋਂ, ਮਤਲਬ ਖਾ ਕੇ ਇਦਾਂ ਲੱਗਦਾ ਸੀ ਅਸੀਂ ਘਰ ਵਾਲੀ ਫੀਲਿੰਗ ਆ ਰਹੀ ਸੀ ਪੂਰੀ, ਔਰ ਬਹੁਤ ਅੱਛਾ ਖਾਣਾ ਸੀ।
ਜੀ।
ਮੈਂ ਸਾਰਿਆਂ ਨੂੰ ਇਹੀ ਕਹੂੰਗੀ ਕਿ ਇੱਕ ਵਾਰੀ ਜ਼ਰੂਰ ਇੱਥੇ ਜਾ ਕੇ ਵਿਜ਼ਿਟ ਕਰੋ, ਕੋਈ ਵੀ ਫੰਕਸ਼ਨ ਵਗੈਰਾ ਹੈਗਾ ਆ ਤੇ ਉੱਥੇ ਫੂਡ ਆਰਡਰ ਕਰੋ, ਬਹੁਤ ਅੱਛਾ ਆ।